ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਦੇਖੋ, ਗੁਰੂ ਕੀਆਂ ਲਾਡਲੀਆਂ ਫੌਜਾਂ ਜਾ ਰਹੀਆਂ ਨੇ ਤੇ ਹੁਣ ਪਤਾ ਨਹੀਂ ਕਿੱਥੇ ਚਾਲੇ ਪਾਏ ਨੇ, ਕਿੱਥੋਂ ਆਏ ਨੇ ਇਹ। ਅਨੰਦਪੁਰ ਸਾਹਿਬ ਤੋਂ ਹੀ ਲੱਗਦਾ ਆਏ ਹੋਣਗੇ ਜਾਂ ਮਾਛੀਵਾੜਾ ਸਾਹਿਬ ਤੋਂ ਆਏ ਹੋਣਗੇ। ਦੇਖੋ ਧਿਆਨ ਨਾਲ, ਪੁੱਛਦੇ ਹਾਂ ਬਾਬਾ ਜੀ ਨੂੰ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਕਿੱਥੇ ਦੇ ਚਾਲੇ ਪਾਤੇ ਜੀ?
ਸੁਲਤਾਨਪੁਰ ਲੋਧੀ ਚੱਲੇ ਬਾਬਾ ਜੀ।
ਠੀਕ ਆ ਜੀ, ਇੱਧਰ ਕਿੱਥੋਂ ਆਏ ਹੋ ਜੀ? ਠੀਕ ਆ ਜੀ। ਆ ਦੇਖੋ ਜੀ, ਅਨੰਦਪੁਰ ਸਾਹਿਬ ਤੋਂ ਆਏ ਨੇ ਤੇ ਸੁਲਤਾਨਪੁਰ ਲੋਧੀ ਚੱਲੇ ਨੇ। ਅਨੰਦਪੁਰ ਸਾਹਿਬ ਤੋਂ ਆਏ ਨੇ, ਸੁਲਤਾਨਪੁਰ ਲੋਧੀ ਚੱਲੇ ਨੇ। ਤੇ ਮਿਲਦੇ ਆ ਜੀ ਅਗਲੇ ਬਲੌਗ 'ਚ।